ਅਸੀਂ ਖੜੇ ਹਾਂ ਜੀ ਬੱਸੀ ਪਠਾਣਾ ਫਤਿਹਗੜ੍ਹ ਸਾਹਿਬ ਤੋਂ ਅੱਗੇ। ਇਹ ਜਗ੍ਹਾ ਤੇ ਇੱਕ ਮੜੀ ਬਣਾਈ ਗਈ ਹੈ, ਜਿਹਦੇ ਵਿੱਚ ਕਿ ਦੀਵਾ ਜਗਾ ਕੇ ਯਾਦ ਕੀਤਾ ਜਾਂਦਾ ਭਾਈ ਭਗਵਾਨਾ ਜੀ ਤੇ ਉਹਨਾਂ ਦੇ ਭਤੀਜੇ ਪਾਲਤ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਗੋਦ ਲੱਤੇ ਪੁੱਤਰ, ਜਿਹੜਾ ਚਤੌੜਗੜ੍ਹ ਵਿੱਚ ਜਾ ਕੇ ਸ਼ਹੀਦ ਹੁੰਦਾ ਹੈ। ਵਿਦਨ ਪ੍ਰੂਫ ਗੱਲ ਕਰਾਂਗੇ, ਕਿਉਂਕਿ ਮੈਨੂੰ 13 ਸਾਲ ਹੋ ਗਏ ਬਾਬਾ ਜੋਰਾਵਰ ਸਿੰਘ ਦੇ ਇਤਿਹਾਸ ਦੀ ਸੇਵਾ ਤੇ ਲੱਗਿਆ ਨੂੰ। ਸ਼ਹੀਦੀ ਅਸਥਾਨ ਚਤੌੜਗੜ੍ਹ ਦੇ ਵਿੱਚ ਹੈ, ਪਰ ਇਹ ਜਗ੍ਹਾ ਤੇ ਉਹਨਾਂ ਦਾ ਪਿੰਡ ਹੈ, ਨੇੜੇ ਘਰ ਹੈ। ਇਹ ਜਗ੍ਹਾ ਤੇ ਬਹੁਤ ਸਮੇਂ ਤੋਂ ਉਹਨਾਂ ਦੀ ਸਤਿਕਾਰ ਦੇ ਨਾਲ ਉਹਨਾਂ ਦੀ ਯਾਦ ਵਿੱਚ ਪਾਲਤ ਪੁੱਤਰ ਬਾਬਾ ਜੋਰਾਵਰ ਸਿੰਘ ਜੀ ਤੇ ਉਹਨਾਂ ਦੇ ਚਾਚਾ ਭਾਈ ਭਗਵਾਨਾ ਜੀ ਨੂੰ ਯਾਦ ਕੀਤਾ ਜਾਂਦਾ। ਧੰਨਵਾਦ ਕਰਦੇ ਹਾਂ ਪਿੰਡ ਵਾਲਿਆਂ ਦਾ। ਪਰ ਗੁਰਮਰਯਾਦਾ ਅਨੁਸਾਰ ਜੇ ਆਪਾਂ ਚੱਲਾਂਗੇ, ਜਾਂ ਤਾਂ ਉਸ ਜਗ੍ਹਾ ਦੇ ਉੱਤੇ ਥੜਾ ਬਣਾ ਦਿੱਤਾ ਜਾਵੇ ਜਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਬਾਣੀ ਦਾ ਪ੍ਰਚਾਰ ਕੀਤਾ ਜਾਵੇ, ਸ਼ਹੀਦਾਂ ਦਾ ਇਤਿਹਾਸ ਦੱਸਿਆ ਜਾਵੇ। ਇਸੇ ਚੀਜ਼ ਨੂੰ ਲੈ ਕੇ ਪਹੁੰਚੇ ਹਾਂ ਬੱਸੀ ਪਠਾਣਾ, ਕਰਦੇ ਹਾਂ ਜੀ ਗੱਲ। ਥੜਾ ਬਣਾ ਦਈਏ ਜੀ? ਤੁਸੀਂ ਕੀ ਕਹਿੰਦੇ ਜੀ? ਥੜਾ ਬਣਾ ਦਈਏ ਜੀ? ਥੜਾ ਬਣਾ ਦਈਏ ਜੀ?
ਜੋ ਬੋਲੇ ਸੋ ਨਿਹਾਲ।
ਮਾਤਾ ਜੀ, ਇਹ ਥੜੇ ਦੀ ਪਹਿਲੀ ਸੇਵਾ ਦਾਸ ਵੱਲੋਂ। ਆ ਲਓ, ਗੁਰੂ ਕਿਰਪਾ ਹੋ ਗਈ। ਆ ਲਓ ਜੀ, ਚਾਹੇ 10 5 ਰੁਪਏ ਪਾਓ, ਇੱਕ ਇੱਕ ਇੱਟ ਲੈ ਕੇ ਆਇਓ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੋਦ ਲਿੱਤੇ ਪੁੱਤਰ ਬਾਬਾ ਜੋਰਾਵਰ ਸਿੰਘ ਜੀ, ਜੋ ਲੋਟੇ ਖਾਨਦਾਨ ਵਿੱਚੋਂ ਸੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰ ਹੋਣ ਦਾ ਮਾਣ ਦਿੱਤਾ, ਜਿਨ੍ਹਾਂ ਦੇ ਕਈ ਜਗ੍ਹਾ ਤੇ ਸਥਾਨ ਬਣੇ ਹੋਏ ਨੇ। ਅੱਜ ਵੀ ਡਡਹੇੜੀ ਪਿੰਡ ਦੇ ਵਿੱਚ ਬਣਿਆ ਹੋਇਆ ਮਾਤਾ ਭੂਪਾਂ ਦੇ ਘਰ, ਖਿਜ਼ਰਾਬਾਦ ਬਾਬਾ ਜੋਰਾਵਰ ਸਿੰਘ ਦਾ ਸਥਾਨ ਬਣਿਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਉਗਾਣੀ ਪਿੰਡ ਦੇ ਵਿੱਚ ਸਥਾਨ ਬਣਿਆ ਹੋਇਆ। ਕਿਉਂਕਿ ਇਸ ਇਲਾਕੇ 'ਚ ਬਹੁਤ ਘੱਟ ਬੱਚਿਆਂ ਨੂੰ, ਲੋਕਾਂ ਨੂੰ ਪਤਾ ਕਿ ਬਾਬਾ ਜੋਰਾਵਰ ਸਿੰਘ ਜੀ ਕੌਣ ਸਨ, ਤਾਂ ਕਿ ਉਹਨਾਂ ਦਾ ਇਤਿਹਾਸ ਪਤਾ ਲੱਗ ਸਕੇ। ਇਸੇ ਕਰਕੇ ਇਹ ਜਗ੍ਹਾ ਤੋਂ ਉਹਨਾਂ ਦੀ ਯਾਦਗਾਰੀ ਰੂਪ ਵਿੱਚ ਥੜਾ ਸਾਹਿਬ ਬਣਾਉਣ ਦੀ ਸੰਗਤ ਵੱਲੋਂ ਮੰਗ ਉੱਠੀ ਸੀ। ਅੱਜ ਪੂਰੇ ਪਰਿਵਾਰ ਵੱਲੋਂ ਵੀ ਸਹਿਮਤੀ ਜਤਾ ਦਿੱਤੀ ਗਈ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੋਦ ਲਿੱਤੇ ਪੁੱਤਰ ਬਾਬਾ ਜੋਰਾਵਰ ਸਿੰਘ ਜੀ, ਉਹ ਸ਼ਹੀਦ ਹੁੰਦੇ ਨੇ ਚਤੌੜਗੜ੍ਹ ਤੇ ਜਾ ਕੇ। ਇਸ ਕਰਕੇ ਸਮਾਧੀ ਸਥਾਨ ਨਹੀਂ ਹੈ, ਉਹਨਾਂ ਦੀ ਯਾਦਗਾਰੀ ਸਥਾਨ ਹੈ। ਸੋ ਸੰਗਤਾਂ ਵੱਲੋਂ, ਪਰਿਵਾਰ ਵੱਲੋਂ, ਇਲਾਕੇ ਵੱਲੋਂ ਇੱਕ ਮੰਗ ਸੀ ਵੀ ਇਹ ਜਗ੍ਹਾ ਨੂੰ ਗੁਰਮਰਯਾਦਾ ਅਨੁਸਾਰ ਥੜੇ ਦੇ ਰੂਪ ਦੇ ਵਿੱਚ ਲੈ ਕੇ ਆਉਂਦਾ ਜਾਵੇ, ਜਿੱਥੇ ਸ਼ਸਤਰ ਰੱਖੇ ਜਾਣ। ਥੜਾ ਬਣਾ ਦਈਏ ਜੀ? ਤੁਸੀਂ ਕੀ ਕਹਿੰਦੇ ਜੀ? ਥੜਾ ਬਣਾ ਦਈਏ ਜੀ? ਹਾਂਜੀ ਬੀਬੀ, ਪੱਕਾ?
ਜੋ ਬੋਲੇ ਸੋ ਨਿਹਾਲ।
ਤੇ ਬਾਬਾ ਜੋਰਾਵਰ ਸਿੰਘ ਜੀ ਤੇ ਭਾਈ ਭਗਵਾਨਾ ਜੀ, ਚਾਚਾ ਭਤੀਜਾ ਦੀ ਜਿਹੜੀ ਯਾਦਗਾਰ ਹੈ, ਉਹ ਗੁਰਮਤਿ ਮਰਯਾਦਾ ਅਨੁਸਾਰ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੋ ਜਾਵੇ। ਤੇ ਅੱਜ ਸਾਰੇ ਪਰਿਵਾਰ ਵੱਲੋਂ ਅੱਜ ਹਰ ਸਾਲ ਸਮਾਗਮ ਕਰਵਾਇਆ ਜਾਂਦਾ ਸੁਖਮਨੀ ਸਾਹਿਬ ਦਾ, ਪਰ ਇਹ ਜਗ੍ਹਾ ਤੇ ਹੁਣ ਆਉਣ ਵਾਲੇ ਸਮੇਂ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਕੇ ਫਿਰ ਇਸੇ ਜਗ੍ਹਾ ਦੇ ਉੱਤੇ ਬਾਣੀ ਪੜ੍ਹੀ ਜਾਏਗੀ, ਤਾਂ ਕਿ ਥੋੜੇ ਸਮੇਂ ਦੇ ਵਿੱਚ ਇਹ ਥੜਾ ਬਣ ਕੇ ਤਿਆਰ ਹੋ ਜਾਵੇ। ਬੋਲੇ ਸੋ ਨਿਹਾਲ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ baba jorawar singh ਜੀ, ਧੰਨ ਧੰਨ ਬਾਬਾ
ਜੋਰਾਵਰ ਸਿੰਘ ਜੀ, ਧੰਨ ਧੰਨ baba jorawar singh ਜੀ।
ਧੰਨ ਭਾਈ ਭਗਵਾਨਾ ਜੀ, ਧੰਨ ਭਾਈ ਭਗਵਾਨਾ ਜੀ, ਧੰਨ ਭਾਈ। ਕਰੋ ਮਾਤਾ ਜੀ ਕਾਰਜ ਸਾਰੇ ਰਲ ਕੇ, ਔਰ ਸਾਰੇ ਇੱਕ ਇੱਕ ਕਿੱਟ ਲੈ ਕੇ ਆਇਓ, ਹੈ ਨਾ ਜੀ? ਤੁਸੀਂ ਵੀ ਚਾਹੇ ਲੈ ਕੇ ਆਓ, ਇੱਥੇ ਇੱਕ ਇੱਕ ਕਿੱਟ ਲੈ ਕੇ ਆਓ, ਸਾਰੇ ਪਰਿਵਾਰ ਵੱਲੋਂ ਇੱਕ ਇੱਕ ਕਿੱਟ ਲੈ ਕੇ ਆਓ, ਠੀਕ ਹੈ ਜੀ? ਮਤਲਬ ਕਿ ਸਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਦੱਸ ਸਕੀਏ ਵੀ ਸਾਡੀ ਦਾਦੀ ਵੱਲੋਂ, ਸਾਡੇ ਪਰਿਵਾਰ ਵੱਲੋਂ ਅਸੀਂ ਇੱਕ ਇੱਕ ਕਿੱਟ ਸਾਡੀ ਮਾਤਾ ਵੱਲੋਂ ਲਾਈ ਗਈ। ਮਾਤਾ ਜੀ, ਕਿੱਟ ਤੁਸੀਂ ਕਿੱਟ ਸਾਰੇ ਪਰਿਵਾਰ ਦੇ ਮੈਂਬਰ।
ਦੋਹਤਾ ਜੀ।
ਅੱਛਾ ਜੀ, ਆਪ ਜੀ ਦੋਹਤੇ ਜੀ, ਤੇ ਇੱਥੇ ਦੇ ਜਿਹੜੇ ਮਹੱਲੇ ਦੇ ਨਿਵਾਸੀ ਨੇ ਉਹ ਵੀ, ਤੁਸੀਂ ਵੀ ਪਰਿਵਾਰ ਹੀ ਹੋ ਬਾਬਾ ਜੋਰਾਵਰ ਸਿੰਘ ਦਾ, ਤੁਸੀਂ ਵੀ ਇੱਕ ਕਿੱਟ।
ਦੋਹਤਾ ਹੈ ਜੀ।
अभी ਦੋਹਤਾ ਹੀ ਹੈ, ਅਭੀ।
ਹਾਂਜੀ, ਇਹ ਵੀ ਦੋਤੇ, ਤੁਸੀਂ ਵੀ ਇੱਕ ਕਿੱਟ।
ਇਹਦਾ ਜਨਮ ਵੀ ਉੱਥੇ ਹੀ ਹੋਇਆ ਹੋਇਆ।
ਹਾਂਜੀ।
ਜਿੱਥੇ ਜੋਰਾ ਬਾਬਾ ਜੀ ਦਾ ਨਾ, ਉੱਥੇ ਇਹਦਾ ਵੀ ਉੱਥੇ ਹੀ ਜਨਮ ਹੈ।
ਵਾਹਿਗੁਰੂ ਵਾਹਿਗੁਰੂ। ਇਹ ਵੀ ਭੇਜੇ ਹੋਏ ਨੇ ਜੀ, ਵਾਪਸ ਰੂਹਾਂ ਆ ਜਾਂਦੀਆਂ ਨੇ।
ਮੈਂ ਇਹੀ ਕਹਿੰਦਾ, ਮੈਂ ਖਣੀ ਉਹੀ ਦੁਬਾਰਾ ਆ ਗਏ।
ਉਹੀ ਰੂਹਾਂ ਨੇ ਜੀ, ਉਹਨਾਂ ਨੇ ਆਪਣੀ ਆਪ ਸੇਵਾ ਲੈਣੀ ਹੋਈ। ਇਹ ਥੜੇ ਦੀ ਪਹਿਲੀ ਸੇਵਾ ਜਿਹੜੀ ਹੈਗੀ ਆ ਉਹ ਦਾਸ ਵੱਲੋਂ ਬਾਬਾ ਜੀ। ਮਾਤਾ ਜੀ, ਇਹ ਥੜੇ ਦੀ ਪਹਿਲੀ ਸੇਵਾ ਦਾਸ ਵੱਲੋਂ ਜੀ।
ਫੜੋ ਫੜੋ ਇਹਨੂੰ। ਹਾਂ।
ਆ ਲਓ ਜੀ, ਗੁਰੂ ਕਿਰਪਾ ਹੋ ਗਈ। ਆ ਲਓ ਜੀ, ਚਾਹੇ 10 5 ਰੁਪਏ ਪਾਓ, ਹੈ ਨੀ ਜੀ? ਸਾਰੇ ਤੋਂ ਸ਼ੁਰੂ ਤੋਂ ਹੋਈ ਜਾਵੇ। ਆਹ ਜਗ੍ਹਾ ਵੀ ਇੱਦਾਂ ਹੀ ਲੈ ਲੈਣੀ ਹੈ ਸਾਰਿਆਂ ਨੇ ਆਪਾਂ ਨੇ। ਬਸ ਬਸ, ਲਓ ਜੀ ਮਾਤਾ ਜੀ, ਇਹ ਸੇਵਾ ਤੁਹਾਨੂੰ ਮਹਾਰਾਜ ਨੇ ਬਖਸ਼ਤੀ। ਹੁਣ ਬੋਲੇ ਸੋ ਨਿਹਾਲ। ਵਿਦਨ ਪ੍ਰੂਫ ਗੱਲ ਕਰਾਂਗੇ, ਕਿਉਂਕਿ ਮੈਨੂੰ 13 ਸਾਲ ਹੋ ਗਏ ਬਾਬਾ ਜੋਰਾਵਰ ਸਿੰਘ ਦੇ ਇਤਿਹਾਸ ਦੀ ਸੇਵਾ ਤੇ ਲੱਗਿਆ ਨੂੰ। ਹਰ ਇੱਕ ਪਿੰਡ, ਹਰ ਇੱਕ ਸ਼ਹਿਰ, ਜਿੱਥੇ ਜਿੱਥੇ ਬਾਬਾ ਜੋਰਾਵਰ ਸਿੰਘ ਜੀ ਗਏ, ਉਹਨਾਂ ਕਦਮਾਂ ਤੇ 5 ਵਾਰ ਦਾਸ ਜਾ ਚੁੱਕਿਆ। ਉਸ ਇਤਿਹਾਸ ਦੀ ਗੱਲ ਕਰਾਂਗੇ। 2012 ਦੇ ਵਿੱਚ ਮੈਂ ਨੌਕਰੀ ਛੱਡੀ ਇੰਟਰਨਲ ਯੂਨੀਵਰਸਿਟੀ ਤੋਂ। ਉਦੋਂ ਤੋਂ ਬਾਅਦ ਹੁਣ ਤੱਕ world record, Guinness Book of Record, 5 ਕਿਤਾਬਾਂ ਮਹਾਰਾਜ ਨੇ ਲਿਖਾਈਆਂ ਨੇ, ਜਿਹਦੇ ਵਿੱਚ ਖੋਜ ਕਰਨੀ ਆਰੰਭ ਕੀਤੀ। ਸਭ ਤੋਂ ਪਹਿਲੀ ਖੋਜ ਮੇਰੀ ਬਾਬਾ ਜੋਰਾਵਰ ਸਿੰਘ ਜੀ ਤੇ ਸੀ। ਇਹ ਖੋਜ ਕਿੱਦਾਂ ਹੋਈ? ਦਾਸ 2012 ਦੇ ਵਿੱਚ ਚਿਤੌੜਗੜ੍ਹ ਪਹੁੰਚਿਆ। ਜਦੋਂ ਦਾਸ ਚਿਤੌੜਗੜ੍ਹ ਪਹੁੰਚਿਆ, ਉੱਥੇ ਇੱਕ ਵੱਖਰੀ ਗੱਲ ਸੀ ਕਿ ਜਦੋਂ ਅਸੀਂ ਚਿਤੌੜਗੜ੍ਹ ਦੇ ਕਿਲ੍ਹੇ ਦਾ ਇਤਿਹਾਸ ਲੱਭ ਰਹੇ ਸੀ, ਉਹਦੇ ਇੱਕ ਜ਼ਿਕਰ ਆਇਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਫਰਜ਼ੰਦ ਇੱਥੇ ਸ਼ਹੀਦ ਹੋਇਆ, ਔਰ ਉਹ ਇਸ ਫਰਜ਼ੰਦ ਦਾ ਜ਼ਿਕਰ ਮਾੜੀ ਮੋਟੀ ਕਿਸੇ ਕਿਤਾਬ ਵਿੱਚ ਨਹੀਂ ਸੀ। ਇੱਕ ਉਸ ਸਮੇਂ ਦੀ ਕਿਤਾਬ, ਮੈਂ ਕੱਲੀ ਕੱਲੀ ਕਿਤਾਬ ਦਾ ਜ਼ਿਕਰ ਕਰਾਂਗਾ, ਕਿਉਂਕਿ ਇਹਦੇ ਉੱਤੇ ਅਸੀਂ ਬੜੀ ਰਿਸਰਚ ਕਰਕੇ ਇੱਥੇ ਦਾ ਜਿਹੜਾ ਇਤਿਹਾਸ ਹੈ ਉਹ ਲਿਖ ਰਹੇ ਹਾਂ। ਇਹ ਕਿਤਾਬ ਹੈ ਪੁਰਖ ਭਗਵੰਤ ਜੀਵਨੀ ਗੁਰੂ ਗੋਬਿੰਦ ਸਿੰਘ ਜੀ, ਪ੍ਰਿੰਸੀਪਲ ਸਤਵੀਰ ਸਿੰਘ ਦੀ ਲਿਖੀ ਹੋਈ। ਇਹਦਾ ਪੰਨਾ ਨੰਬਰ ਹੈ 223, ਪੰਨਾ ਨੰਬਰ 223 ਨੰਬਰ ਪੰਨੇ ਤੇ ਇੱਕ ਜ਼ਿਕਰ ਆਉਂਦਾ ਹੈ ਤਾਰੀਖ ਮੁਅੱਜਮ ਸ਼ਾਹ ਮੌਲਵੀ ਦਾ ਲਿਖਿਆ ਹੋਇਆ। ਤਵਾਰੀਖ ਵਿੱਚ ਮੁਅੱਜਮ ਸ਼ਾਹ ਮੌਲਵੀ ਲਿਖਦਾ ਹੈ ਤੇ ਇਹਦਾ ਜ਼ਿਕਰ ਕੀਤਾ ਅਬਦੁਲ ਰਸੂਲ ਨੇ, ਜ਼ਿਕਰ ਕੀਤਾ ਕਿ ਪਿਸਰ ਗੁਰੂ ਗੋਬਿੰਦ ਸਿੰਘ ਪਾਲਤ ਪੁੱਤਰ ਬਾਬਾ ਜੋਰਾਵਰ ਸਿੰਘ। ਇੱਕ ਉਸ ਸਮੇਂ ਦਾ ਲਿਖਾਰੀ ਲਿਖਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਦਾ ਲਿਖਾਰੀ ਉਸ ਸਮੇਂ ਰੋਜ਼ਨਾਮੇ ਵਿੱਚ ਲਿਖਦਾ ਕਿ ਪਿਸਰ ਗੁਰੂ ਗੋਬਿੰਦ ਸਿੰਘ ਚਿਤੌੜਗੜ੍ਹ ਸ਼ਹੀਦ ਹੋਇਆ। ਚਿਤੌੜਗੜ੍ਹ ਦੀ ਕਮੇਟੀ ਨਾਲ ਗੱਲ ਕੀਤੀ, ਉਹ ਕਹਿੰਦੇ ਇੱਥੇ ਤਾਂ ਗੁਰੂ ਗੋਬਿੰਦ ਸਿੰਘ ਹੀ ਨਹੀਂ ਆਏ। ਮੈਂ ਹੱਦ ਹੋ ਗਈ, ਆਹ ਤੁਸੀਂ ਕਿਹੜਾ ਨਵਾਂ ਸੱਪ ਕੱਢ ਲਿਆ ਕਿ ਗੁਰੂ ਗੋਬਿੰਦ ਸਿੰਘ ਦਾ ਪੁੱਤਰ, ਗੁਰੂ ਗੋਬਿੰਦ ਸਿੰਘ ਦਾ ਪੁੱਤਰ ਤਾਂ ਬਾਬਾ ਜੋਰਾਵਰ ਸਿੰਘ ਹੈ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਜੋਰਾਵਰ ਸਿੰਘ ਕੌਣ ਹੈ? ਮੈਂ ਕਿਹਾ ਇਹ ਵੀ ਸੀ ਪੁੱਤ। ਬੋਲੋ ਵਾਹਿਗੁਰੂ। ਇਹ ਵੀ ਪੁੱਤ ਸੀ, ਅਸੀਂ ਵੀ ਪੁੱਤ ਹੈ। ਔਰ ਇੱਕ ਨਹੀਂ ਚਾਰ ਪੁੱਤਰ ਨੇ ਗੁਰੂ ਗੋਬਿੰਦ ਸਿੰਘ ਦੇ ਪਾਲਤ ਪੁੱਤਰ, ਚਾਰਾਂ ਦਾ ਜ਼ਿਕਰ ਹੈ। ਬਾਬਾ ਪੰਜਾਬ ਸਿੰਘ ਜੀ, ਹੋਰ ਜ਼ਿਕਰ ਕਰਾਂਗੇ। ਤੇ ਉਦੋਂ ਬਾਅਦ ਉਹ ਖੋਜ ਸ਼ੁਰੂ ਹੋਈ ਤਾਂ ਅਸੀਂ ਇਸ ਪਰਿਵਾਰ ਦੇ ਕੋਲ ਪਹੁੰਚੇ 2013 ਦੇ ਵਿੱਚ। ਆ ਬਾਹਰ ਤੁਹਾਡੇ ਇੱਥੇ ਕਾਰਖਾਨਾ ਹੈ, ਬਜ਼ੁਰਗ ਆਏ ਹੋਣਗੇ, ਉਹਨਾਂ ਦੇ ਘਰ ਵੀ ਦਾਸ ਗਿਆ ਜਿੱਥੇ ਬਾਬਾ ਜੋਰਾਵਰ ਸਿੰਘ ਬੈਠੇ ਹੋਏ ਨੇ, ਮੈਂ ਉਹਨਾਂ ਦੇ ਕੋਲ ਵੀ ਗਿਆ ਘਰ। ਫਿਰ ਸਾਰੇ ਪਰਿਵਾਰ ਇਕੱਠੇ ਕੀਤੇ। ਚਿਤੌੜਗੜ੍ਹ 2012 ਦੇ ਵਿੱਚ ਪਹਿਲਾ ਸਮਾਗਮ ਦਾਸ ਵੱਲੋਂ ਰੱਖਿਆ ਗਿਆ ਬਾਬਾ ਜੋਰਾਵਰ ਸਿੰਘ ਜੀ ਦੇ ਸ਼ਹੀਦੀ ਸਥਾਨ ਦੇ ਉੱਤੇ। ਉਹ ਜਗ੍ਹਾ ਲੱਭੀ ਗਈ। ਅੱਜ ਹਰ ਸਾਲ ਚਿਤੌੜਗੜ੍ਹ ਦੀ ਧਰਤੀ ਦੇ ਉੱਤੇ 2012 ਤੋਂ ਪਹਿਲਾਂ ਕਦੇ ਨਹੀਂ ਮਨਾਇਆ ਗਿਆ ਸੀ, ਹਰ ਸਾਲ ਸ਼ਹੀਦੀ ਦਿਹਾੜਾ ਉਸ ਜਗ੍ਹਾ ਦੇ ਉੱਤੇ, ਗੰਭੀਰੀ ਨਦੀ ਦੇ ਕੰਢੇ ਦੇ ਉੱਤੇ, ਜਗ੍ਹਾ ਨਹੀਂ ਹੈ, ਬਹੁਤ ਥੋੜੀ ਜਗ੍ਹਾ ਹੈ, ਉੱਥੇ ਚਿਤੌੜਗੜ੍ਹ ਦੀ ਸੰਗਤ ਜਾ ਕੇ ਅਰਦਾਸ ਕਰਦੀ ਹੈ, ਅੱਜ ਵੀ ਕਰਦੀ ਹੈ 6 ਵਿਸਾਖ। ਉਦੋਂ ਬਾਅਦ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮਤੀ ਦਾਸ ਦਾ ਪਰਿਵਾਰ ਲੱਭਿਆ ਗਿਆ, ਸਤੀ ਦਾਸ ਜੀ ਦਾ, ਭਾਈ ਦਿਆਲਾ ਜੀ ਦਾ ਪਰਿਵਾਰ, ਬੜੇ ਪਰਿਵਾਰ। ਤੁਸੀਂ ਅਕਸਰ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ, KHOJ VICHAR channel ਦੇ ਉੱਤੇ ਦਾਸ ਦੀ ਵੀਡੀਓ ਤਕਰੀਬਨ ਆਉਂਦੀਆਂ ਰਹਿੰਦੀਆਂ ਨੇ। ਮੇਰੀ ਪਹਿਲੀ, ਮੈਂ ਕਹਿੰਦਾ ਵੀ ਜਿਹੜੀ ਕਿਰਪਾ ਬਾਬਾ ਜੋਰਾਵਰ ਸਿੰਘ ਨੇ ਮੇਰੇ ਤੇ ਕੀਤੀ ਹੈ, ਮੈਨੂੰ ਪਤਾ ਕਿ ਕਿੱਡੀ ਕੁ ਵੱਡੀ ਕਿਰਪਾ ਕੀਤੀ ਹੈ। ਛੋਟੀ ਮੋਟੀ ਹਸਤੀ ਨਹੀਂ ਹੈ ਬਾਬਾ ਜੋਰਾਵਰ ਸਿੰਘ। ਸੋਹਣ ਸਿੰਘ ਸੀਤਲ ਹੋਏ ਨੇ, ਆਪਾਂ ਸਾਰੇ ਸੁਣਦੇ ਹਾਂ। ਇਹ ਕਿਤਾਬਾਂ ਨੂੰ ਬੜਾ ਰੇਅਰ ਇਕੱਠਾ ਕੀਤਾ ਦਾਸ ਨੇ। ਇਹ ਤਾਂ ਸਾਡੀਆਂ ਸੰਸਥਾਵਾਂ ਭੁੱਲੀ ਬੈਠੀਆਂ ਨੇ ਬਾਬਾ ਜੋਰਾਵਰ ਸਿੰਘ ਨੂੰ। 22-23 ਪਿੰਡ ਮੈਨੂੰ ਪਤਾ ਜਿਹੜੇ ਬਾਬਾ ਜੋਰਾਵਰ ਸਿੰਘ ਨੂੰ ਮੰਨਦੇ ਨੇ। ਔਰ ਐਸੀ ਕਲਾ ਵਾਪਰਦੀ ਹੈ, ਐਸੀ ਕਲਾ ਵਾਪਰਦੀ ਹੈ, ਉਹ ਤੁਹਾਨੂੰ ਵੀ ਪਤਾ ਹੀ ਹੈ, ਸਾਹਮਣੇ ਆਉਣਗੀਆਂ ਵੱਡੀਆਂ ਕਿਰਪਾ। ਤੇ ਮਨੁੱਖਤਾ ਦੇ ਗੁਰੂ ਕਿਤਾਬ ਦਾ ਨਾਮ ਹੈ ਸੋਹਣ ਸਿੰਘ ਸੀਤਲ। ਉਦੋਂ ਬਾਅਦ ਇੱਕ ਕਿਤਾਬ ਹੈ ਪਿਆਰਾ ਸਿੰਘ ਪਦਮ ਦੀ ਲਿਖੀ ਹੋਈ, ਇਹ ਕਿਤਾਬ ਦਾ ਨਾਮ ਹੈ ਚਾਰ Sahibzade. ਤੇ ਪਿਆਰਾ ਸਿੰਘ ਪਦਮ ਦੀ ਕਿਤਾਬ ਹੈ, ਇਹਦੇ ਵਿੱਚ ਪੰਨਾ ਨੰਬਰ 20 ਹੈ, ਇਹਦੇ ਤੇ ਵੀ ਲਿਖਿਆ ਕਿ 6 ਵਿਸਾਖ 1765 ਨੂੰ ਚਿਤੌੜਗੜ੍ਹ ਦੀ ਲੜਾਈ ਵਿੱਚ ਸ਼ਹੀਦ ਹੁੰਦਾ ਦੱਸਿਆ। ਠੀਕ ਜੀ। ਅਸਲ ਗੱਲ ਇਹ ਕਿ ਜੋਰਾਵਰ ਸਿੰਘ ਨਾਮ ਦਾ ਇੱਕ ਤਰਖਾਣ ਦਾ ਬਾਲਕ ਹੋਰ ਸੀ, ਉਹ ਆਪਣੇ ਮਾਪਿਆਂ ਨਾਲ ਇੱਕ ਵਾਰ ਅਨੰਦਪੁਰ ਆ ਗਿਆ ਤੇ ਇਹ ਜਿਹੜਾ ਪਾਲਤ ਪੁੱਤਰ ਹੈ ਸਾਹਿਬਜ਼ਾਦਿਆਂ ਨਾਲ ਘੁਲਿਆ, ਉਹ ਢਾਹ ਗਿਆ ਤਾਂ ਗੁਰੂ ਸਾਹਿਬ ਨੇ ਪ੍ਰੇਮ ਨਾਲ ਕਿਹਾ ਇਹ ਵੀ ਮੇਰਾ ਜੋਰਾਵਰ ਸਿੰਘ ਹੈ। ਗੁਰੂ ਅੰਗਦ ਦੇਵ ਜੀ ਨੇ ਮੱਲ ਖਾੜਾ ਆਰੰਭ ਕੀਤਾ, ਛੇਵੇਂ ਪਾਤਸ਼ਾਹ ਨੇ ਮੱਲ ਖਾੜੇ ਲਗਾਏ, ਸੱਤਵੇਂ ਪਾਤਸ਼ਾਹ ਦੇ ਨਾਲ 2200 ਘੋੜਸਵਾਰ ਮੱਲ ਖਾੜੇ।
ਅਨੰਦਪੁਰ ਸਾਹਿਬ ਦੇ ਵਿੱਚ ਮੱਲ ਅਖਾੜਾ ਤੇ ਘੁਲਦੇ, ਹੁਣ ਤਾਂ ਘੁਲ ਹੀ ਨਹੀਂ ਰਹੀਆਂ ਸਾਡੀਆਂ, ਤੇ ਸਿੱਖ ਘੁਲਦੇ ਸੀਗੇ, Sahibzade ਵੀ ਘੁਲਦੇ ਸੀਗੇ, ਤੇ ਜਿੱਦਾਂ ਘੁਲ ਰਹੇ ਨੇ ਤੇ ਇਹਨਾਂ ਦੀ ਵੀ, ਇਹ ਤਕੜਾ ਬੜਾ ਸੀਗਾ, ਸਰੀਰ ਰੂਪ ਬੜਾ ਤਕੜਾ ਸੀ ਇਹਨਾਂ ਦਾ। ਇਹਨਾਂ ਦੀ ਡਿਊਟੀ ਲੱਗੀ, ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਨੂੰ ਢਾਹ ਲਿਆ ਪਕੜ ਕੇ। ਹੁਣ ਜੇ ਕੋਈ ਕਹੇ ਵੀ ਸਾਹਿਬਜ਼ਾਦਿਆਂ ਨੂੰ ਕੋਈ ਢਾਹ ਲੂ, ਪਰ ਜਿਹੜਾ ਮਾਣ ਬਾਬਾ ਜੋਰਾਵਰ ਸਿੰਘ ਨੂੰ ਸਾਹਿਬਜ਼ਾਦਿਆਂ ਨੇ ਦਿਵਾਉਣਾ ਉਹ ਬਹੁਤ ਵੱਡਾ ਹੈ। ਕਈ ਸਿੱਖਾਂ ਨੇ ਜਾ ਕੇ ਮਾਤਾ ਜੀ ਨੂੰ ਇੱਕ ਗੱਲ ਕਹੀ, ਕਹਿੰਦੇ ਮਾਤਾ ਜੀ ਆਪਣੇ ਪੁੱਤ ਨੂੰ ਸਮਝਾ ਲਓ ਜਾ ਕੇ, ਬਹੁਤ ਵੱਡੀ ਗਲਤੀ ਕੀਤੀ ਉਹਨੇ। ਉਹ ਕੌਣ ਹੁੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਦੇ ਛਾਤੀ ਦੇ ਉੱਤੇ ਚੜ੍ਹ ਕੇ ਬੈਠਣ ਵਾਲਾ? ਐਸੀ ਸਜ਼ਾ ਦਵਾਓ ਉਹਨੂੰ ਜਾ ਕੇ, ਕੱਲ੍ਹ ਨੂੰ ਤੇਰਾ ਪੁੱਤ ਹਿੰਮਤ ਨਾ ਕਰੇ, ਤੁਸੀਂ ਸੈਣੀ ਹੋ ਗਏ ਜੇ, ਤੁਸੀਂ ਛਾਤੀ ਤੇ ਚੜ੍ਹ ਕੇ ਬੈਠੋ Sahibzade ਦੀ। ਮਾਤਾ ਕਹਿੰਦੀ ਕੋਈ ਗੱਲ ਨਹੀਂ, ਮੈਂ ਜਾ ਕੇ ਮੇਰੇ ਪੁੱਤ ਨੂੰ ਸਮਝਾਉਣੀ ਹੈ, ਆਪਾਂ ਤਾਂ ਬਹੁਤ ਨਿਮਾਣੇ ਜੇ ਐ। ਮਾਂ ਆਈ ਤੇ ਆ ਕੇ ਮਹਾਰਾਜ ਨੂੰ ਕਿਹਾ, ਮਹਾਰਾਜ ਜੀ ਮੇਰੇ ਪੁੱਤ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਮੇਰੇ ਨਾ ਪੁੱਤ ਨੂੰ ਮਾਫ ਕਰ ਦਿਓ। ਮਹਾਰਾਜ ਕਹਿੰਦੇ ਮਹਾਰਾਜ ਪਤਾ ਹੀ ਹੈ। ਕਹਿੰਦੀ ਜੀ ਇਹਨੇ ਤੁਹਾਡੇ ਪੁੱਤ ਨੂੰ ਢਾਹ ਲਿਆ, ਇਹਦੀ ਹਿੰਮਤ ਕਿਵੇਂ ਹੋਈ? ਸਿੱਖ ਕਹਿੰਦੇ ਹਾਂਜੀ ਹਾਂਜੀ ਸਜ਼ਾ ਦਿਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮਾਤਾ ਤੇਰੇ ਪੁੱਤ ਨੂੰ ਅਹੀ ਜੀ ਸਜ਼ਾ ਦਊਂ, ਦੁਨੀਆ ਯਾਦ ਰੱਖੇਗੀ, ਬੁਲਾ ਤੇਰੇ ਪੁੱਤ ਨੂੰ। ਲਿਬੜਿਆ ਹੋਇਆ ਮਿੱਟੀ ਦੇ ਵਿੱਚ ਆ ਗਿਆ, ਨਿਮਰਤਾ ਚ ਖੜਾ। ਮਹਾਰਾਜ ਜੀ, ਮਹਾਰਾਜ ਸਿੱਖਾਂ ਨੂੰ ਕਹਿਣ ਲੱਗੇ ਗੱਲ ਸੁਣੋ, ਇਹਨੂੰ ਇਹੀ ਜੀ ਸਜ਼ਾ ਦੇਣੀ ਹੈ ਯਾਦ ਰੱਖੋਗੇ। ਹੁਣ ਮੇਰੇ ਪੁੱਤ ਦੀ ਛਾਤੀ ਤੇ ਚੜ੍ਹ ਕੇ ਬੈਠਾ, ਕੋਈ ਗੱਲ ਨਹੀਂ। ਨਾਲ ਬੈਠਾ ਸੀ ਜੋਰਾਵਰ ਸਿੰਘ। ਮਹਾਰਾਜ ਨੇ ਕੋਲ ਲਿਬੜੇ ਹੋਏ ਨੂੰ, ਮਿੱਟੀ 'ਚ ਲਿਬੜੇ ਹੋਏ ਨੂੰ ਖੜੇ ਹੋ ਕੇ ਜੱਫੀ 'ਚ ਲੈ ਕੇ ਕਹਿੰਦੇ, ਉਹ ਮੇਰਾ ਇੱਕ ਪੁੱਤ ਜੋਰਾਵਰ ਨਹੀਂ, ਇਹ ਸਜ਼ਾ ਏ, ਅੱਜ ਤੋਂ ਬਾਅਦ ਮੇਰੇ ਦੋ ਦੋ ਜੋਰਾਵਰ ਸਿੰਘ ਨੇ। ਮੇਰਾ ਇੱਕ ਪੁੱਤ ਨਹੀਂ ਹੈ, ਜਿੱਦਾਂ ਦਾ ਇਹ ਜੋਰਾਵਰ ਹੈ ਉਦਾਂ ਦਾ ਅੱਜ ਇਹ ਵੀ ਮੇਰਾ ਜੋਰਾਵਰ ਹੈ। ਇੱਕ ਅਜੀਤ ਜਿਹੜਾ ਜਿੱਤਿਆ ਨਹੀਂ ਜਾਂਦਾ, ਇੱਕ ਜੋਰਾਵਰ। ਪਾਲਤ ਪੁੱਤਰ ਗੋਦ। ਮਹਾਰਾਜ ਨੇ ਕਿਹਾ ਇਹ ਮਾਂ ਤੇਰਾ ਪੁੱਤ ਨਹੀਂ ਹੈ, ਇਹ ਮੇਰਾ ਪੁੱਤ ਹੈ। ਮੈਂ ਅੱਜ ਤੋਂ ਬਾਅਦ ਇਸ ਪੁੱਤ ਦੇ ਨਾਮ ਦੇ ਨਾਲ ਮੇਰਾ ਨਾਮ ਵਰਤਿਆ ਜਾਏਗਾ, ਪਾਲਤ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਜੋਰਾਵਰ। ਫਿਰ ਪੈਰਾਂ 'ਚ ਪੈ ਕੇ ਜੋਰਾਵਰ ਸਿੰਘ ਪਤਾ ਕੀ ਕਹਿੰਦਾ, ਮਹਾਰਾਜ ਜੀ ਜੇ ਪੁੱਤ ਸਮਝਿਆ ਨਾ ਫਿਰ ਕਿਰਪਾ ਵੀ ਉਦਾਂ ਦੀ ਉਹ ਰੱਖੀ। ਬੋਲੋ ਵਾਹਿਗੁਰੂ, ਕਿਰਪਾ ਉਦਾਂ ਦੀ ਉਹ ਰੱਖੀ। ਫਿਰ ਵੱਡੇ ਸਾਹਿਬਜ਼ਾਦਿਆਂ ਨਾਲ, ਛੋਟੇ ਸਾਹਿਬਜ਼ਾਦਿਆਂ ਨਾਲ ਜਵਾਨ ਹੋਇਆ। ਅਨੰਦਪੁਰ ਸਾਹਿਬ ਛੱਡਿਆ ਗਿਆ, ਅਨੰਦਪੁਰ ਸਾਹਿਬ ਛੱਡਿਆ ਗਿਆ। ਮਲਕਪੁਰ ਰੰਗੜਾ ਲੜਾਈ ਹੁੰਦੀ, ਉਸ ਲੜਾਈ ਵਿੱਚ 22 ਫੱਟ ਲੱਗਦੇ ਨੇ। ਕੋਟਲੇ ਨਿਹੰਗ ਖਾਂ ਦੇ ਘਰ ਜਾਂਦੇ ਨੇ। ਕੋਟਲਾ ਨਿਹੰਗ ਖਾਂ, ਸ਼ਮਸ਼ ਖਾਂ, ਸ਼ਮਸ਼ ਖਾਂ ਦਾ ਬੇਟਾ ਕੋਟਲਾ ਨਿਹੰਗ ਖਾਂ, ਕੋਟਲਾ ਨਿਹੰਗ ਖਾਂ ਦੀ ਭੂਆ ਬੀਬੀ ਉਮਰੀ, ਬੀਬੀ ਉਮਰੀ ਦੇ ਪੁੱਤਰ ਨਬੀ ਖਾਂ ਤੇ ਗਨੀ ਖਾਂ, ਬੇਟਾ ਆਲਮ ਖਾਂ, ਆਲਮ ਖਾਂ ਦਾ ਸਹੁਰਾ ਰਾਏ ਕੱਲਾ, ਰਾਏ ਕੱਲਾ ਦਾ ਨੌਕਰ ਨੂਰਾ ਮਾਹੀ, ਨੂਰਾ ਮਾਹੀ ਦੀ ਭੈਣ ਰਜ਼ੀਆ ਜਿਹਨੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੁੰਦੇ ਦੇਖੇ ਨੇ। ਉਦੋਂ ਫੱਟ ਲੱਗੇ। ਫਿਰ ਉੱਥੋਂ ਬੱਗਾ ਸਿੰਘ ਤੇ ਗੁਰਸਾ ਸਿੰਘ ਗੁਹੋਣੀਆਂ, ਅੱਜ ਉਹਨਾਂ ਦਾ ਪਰਿਵਾਰ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।